ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਪੰਜਾਬ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਜਿਹੜਾ 5 ਕਰੋੜ ਦੀ Heroin ਜਿਹੜੀ ਹੈ ਬਰਾਮਦ ਕੀਤੀ ਹੈ। ਤਾਂ ਇਹਨਾਂ ਦੱਸੀਏ ਕਿ ਤਿੰਨ ਮੁਲਜ਼ਮ ਜਿਹੜੇ ਆ ਕਾਬੂ ਕੀਤੇ ਨੇ ਔਰ ਕਈ ਲੰਬੇ ਸਮੇਂ ਤੋਂ ਜਿਹੜੇ ਆ ਇਹ Heroin ਦੀ ਜਿਹੜੀ ਹੈ ਤਸਕਰੀ ਕਰਦੇ ਸੀਗੇ। ਤਾਂ ਆਖਿਰਕਾਰ ਪੰਜਾਬ ਪੁਲਿਸ ਨੂੰ ਜਿਹੜੀ ਹੈ ਵੱਡੀ ਸਫਲਤਾ ਹਾਸਲ ਹੋਈ ਹੈ। ਤਿੰਨ ਜਿਹੜੇ ਆ ਤਸਕਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸਿਓਂ ਕਰੋੜਾਂ ਦੇ ਹਿਸਾਬ ਨਾਲ ਜਿਹੜੀ ਆ Heroin ਬਰਾਮਦ ਕੀਤੀ ਹੈ। ਤਾਂ ਇਸ ਦੀ ਵਧੇਰੇ ਜਾਣਕਾਰੀ ਲੈ ਲੈਂਦੇ, ਸਾਡੇ ਨਾਲ ਫਰੀਦਕੋਟ ਤੋਂ ਸੂਰਜ ਜੁੜ ਚੁੱਕੇ ਨੇ। ਜੀ ਸੂਰਜ, ਕੀ ਕੋਈ ਜਾਣਕਾਰੀ ਆ ਜਿਹੜੀ ਪੰਜਾਬ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ, ਕਰੋੜਾਂ ਦੇ ਹਿਸਾਬ ਨਾਲ ਜਿਹੜੀ ਹੈ Heroin ਬਰਾਮਦ ਕੀਤੀ ਹੈ?
ਦੇਖੋ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਪਰਮਿੰਦਰ, ਤਾਂ ਵੱਡੇ ਮਗਰਮੱਛਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਉੱਪਰ ਇਸ ਵਕਤ ਪੁਲਿਸ ਦੀ ਅੱਖ ਹੈਗੀ ਹੈ ਤੇ ਇੰਨੀ ਵੱਡੀ ਮਾਤਰਾ ਵਿੱਚ 1 ਕਿਲੋ 300 ਗ੍ਰਾਮ ਜਿਹੜੀ Heroin ਦਾ ਬਰਾਮਦ ਹੋਣਾ ਇੱਕ ਛੋਟੇ ਸ਼ਹਿਰ ਤੋਂ ਤਾਂ ਬਹੁਤ ਵੱਡੀ ਪ੍ਰਾਪਤੀ ਹੈਗੀ ਹੈ। ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ CIA staff Faridkot ਦੀ ਟੀਮ ਜਿਹੜੀ ਹੈਗੀ ਹੈ, ਫਰੀਦਕੋਟ ਦਾ ਪਿੰਡ ਪੈਂਦਾ ਵੀਰੇ ਵਾਲਾ, ਉਹਦੇ ਨੇੜੇ ਸਰਕਾਰੀ ਗੋਦਾਮ ਤੇ ਨਾਕਾਬੰਦੀ ਕਰਕੇ ਜਿਹੜੇ ਆਉਣ ਜਾਣ ਵਾਲੇ ਲੋਕ ਸੀਗੇ ਉਹਨਾਂ ਦੀ ਤਲਾਸ਼ੀ ਕਰ ਰਹੇ ਸੀ, ਤਾਂ ਇੱਕ ਮੋਟਰਸਾਈਕਲ ਪਿੰਡ ਵੀਰੇਵਾਲਾ ਦੀ ਤਰਫੋਂ ਉਹਨਾਂ ਨੂੰ ਆਉਂਦਾ ਹੋਇਆ ਦਿਖਾਈ ਦਿੱਤਾ ਹੈ, ਜਿਸ ਉੱਪਰ ਤਿੰਨ ਵਿਅਕਤੀ ਜਿਹੜੇ ਬੈਠੇ ਹੋਏ ਸੀਗੇ, ਰੋਹਿਤ ਕੁਮਾਰ, ਅਮੀਰ ਸਿੰਘ ਅਤੇ ਬਲਰਾਜ ਸਿੰਘ। ਇਹ ਤਿੰਨ ਲੋਕ ਜਿਹੜੇ ਸਵਾਰ ਸੀਗੇ, ਇਹਨਾਂ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਹੈਗਾ ਉਹ ਉੱਥੇ ਮੌਕੇ ਸੁੱਟ ਦਿੱਤਾ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਜਿਸ ਤੇ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਉਹਨਾਂ ਨੂੰ ਕਾਬੂ ਕਰ ਲਿਆ। ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਮੌਕੇ ਤੇ ਉਹਨਾਂ ਦੇ ਕੋਲੋਂ ਤਲਾਸ਼ੀ ਦੌਰਾਨ ਜਿਹੜਾ ਹੈਗਾ Heroin ਜਿਹੜੀ ਬਰਾਮਦ ਹੋਈ ਹੈ ਅਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ ਹੈ। 220,000 ਰੁਪਏ ਜਿਹੜੇ ਡਰੱਗ ਮਨੀ ਨੇ ਉਹ ਵੀ ਮੌਕੇ ਤੇ ਇਹਨਾਂ ਕੋਲੋਂ ਮਿਲੇ ਨੇ। ਤਾਂ ਹਾਲ ਦੀ ਘੜੀ ਪੁਲਿਸ ਵੱਲੋਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਜਿਹੜਾ ਹੈਗਾ ਪੇਸ਼ ਕੀਤਾ ਗਿਆ ਹੈ, ਜਿੱਥੇ ਕਿ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ। ਰਿਮਾਂਡ ਦੌਰਾਨ ਪੁੱਛਗਿੱਛ ਹੋਵੇਗੀ ਕਿ ਇਹ ਲੋਕ ਐਡੀ ਵੱਡੀ ਅਮਾਉਂਟ ਜਿਹੜੀ ਹੈਗੀ ਹੈ, ਇੰਨੀ ਵੱਡੀ ਮਾਤਰਾ ਵਿੱਚ ਨਸ਼ਾ ਜਿਹੜਾ ਹੈਗਾ ਕਿੱਥੋਂ ਲੈ ਕੇ ਆਏ ਸੀਗੇ ਅਤੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ। ਪਰ ਜੋ ਮੁੱਢਲੀ ਜਾਣਕਾਰੀ ਆਈ ਹੈ, ਜੋ ਡੀਐਸਪੀ ਫਰੀਦਕੋਟ ਨੇ ਤਰਲੋਚਨ ਸਿੰਘ, ਉਹਨਾਂ ਨੇ ਦੱਸਿਆ ਕਿ ਬਾਰਡਰ ਵਾਲੇ ਪਾਸਿਓਂ ਇਹ ਨਸ਼ਾ ਜਿਹੜਾ ਹੈਗਾ ਆਇਆ ਸੀਗਾ, ਪਰ ਹਾਲ ਦੀ ਘੜੀ ਪੁਲਿਸ ਜਾਂਚ ਕਰੇਗੀ ਕਿ ਇਹ ਕਿੱਥੋਂ ਲੈ ਕੇ ਆਏ ਸੀ, ਕੌਣ ਇਸ ਦਾ ਮੇਨ ਹੈਂਡਲਰ ਹੈ, ਅੱਗੇ ਕਿੱਥੇ ਨਸ਼ਾ ਜਿਹੜਾ ਸਪਲਾਈ ਹੋਣਾ ਸੀਗਾ।
ਜੀ ਸੂਰਜ ਜੀ, ਇਹ ਜਿਹੜੇ ਤਿੰਨ ਤਸਕਰ ਕਾਬੂ ਕੀਤੇ ਨੇ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਤਿੰਨੋਂ ਤਸਕਰ ਜਿਹੜੇ ਨੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਨੇ ਅਤੇ ਇਹਨਾਂ ਦੇ ਵਿੱਚੋਂ ਦੋਵਾਂ ਦੇ ਉੱਪਰ ਜਿਹੜੇ ਨੇ ਪਹਿਲਾਂ ਹੀ ਮੁਕੱਦਮੇ ਜਿਹੜੇ ਦਰਜ ਨੇ ਅਤੇ ਇੱਕ ਵਿਅਕਤੀ ਦੇ ਉੱਪਰ ਪਹਿਲਾਂ ਕੋਈ ਮੁਕੱਦਮਾ ਜਿਹੜਾ ਹੈ ਦਰਜ ਨਹੀਂ ਹੈ।
ਕੋਈ ਜਾਣਕਾਰੀ ਹੈਗੀ ਹੈ ਕਿ ਇਹਨਾਂ ਤਿੰਨਾਂ ਦੇ ਕਿੰਨਾਂ ਦੇ ਨਾਲ ਜਿਹੜੇ ਤਾਰਾਂ ਜੁੜੀਆਂ ਨੇ?
ਜੀ ਦੇਖੋ, ਹਾਲ ਦੀ ਘੜੀ ਕੁਝ ਵੀ ਕਹਿਣਾ ਨਾਮੁਮਕਿਨ ਹੈ ਕਿਉਂਕਿ ਹਜੇ ਜਾਂਚ ਹੋਵੇਗੀ, ਮੁੱਢਲੀ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦਿੱਤੀ ਗਈ ਹੈ, ਪਰ ਰਿਮਾਂਡ ਦੌਰਾਨ ਪੂਰਾ ਪਤਾ ਲੱਗੇਗਾ ਕਿ ਇਹ ਕਿਸ ਤਰੀਕੇ ਦਾ ਪੂਰਾ ਨੈਟਵਰਕ ਚਲਾਉਂਦੇ ਸੀਗੇ, ਕੀ ਅੱਗੇ ਵੇਚਦੇ ਸੀਗੇ ਜਾਂ ਐਡੀ ਵੱਡੀ ਜਿਹੜਾ ਕਨਸਾਈਨਮੈਂਟ ਹੈਗਾ ਇਸ ਨੂੰ ਅੱਗੇ ਸਪਲਾਈ ਕਰਦੇ ਸੀਗੇ। ਇਹ ਤਮਾਮ ਚੀਜ਼ਾਂ ਜਿਹੜੀਆਂ ਰਿਮਾਂਡ ਦੌਰਾਨ ਪਤਾ ਲੱਗਣਗੀਆਂ।
ਜੀ ਸੂਰਜ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸਦੇ ਕਿ ਇਸ ਵੇਲੇ ਜਿਹੜੀ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ।
1 ਕਿਲੋ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਹੈ। ਕਰੋੜਾਂ ਦੇ ਹਿਸਾਬ ਨਾਲ ਜਿਹੜੀ ਆ ਇੱਕ ਹੈਰੋਇਨ ਬਰਾਮਦ ਕੀਤੀ ਹੈ। ਤਾਂ ਦੱਸ ਦਈਏ ਕਿ ਤਿੰਨ ਜਿਹੜੇ ਤਸਕਰ ਵੀ ਕਾਬੂ ਕੀਤੇ ਨੇ ਗੁਪਤ ਸੂਚਨਾ ਦੇ ਆਧਾਰ ਤੇ। ਦੱਸ ਦਈਏ ਕਿ ਪੁਲਿਸ ਨੇ ਗੁਪਤ ਸੂਚਨਾ ਸੀਗਾ ਕਿ ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਆ ਰਹੇ ਸੀਗੇ, ਉਹਨਾਂ ਦੇ ਕੋਲੋਂ ਵੱਡੀ ਮਾਤਰਾ ਜਿਹੜੀ ਹੈ ਹੈਰੋਇਨ ਤਸਕਰੀ ਕਰਨ ਜਾ ਰਹੇ ਸੀ। ਤਾਂ ਇਸੇ ਦੌਰਾਨ ਫਰੀਦਕੋਟ ਪੁਲਿਸ ਨੇ ਜਿਹੜੀ ਹੈ ਨਾਕਾ ਲਗਾਇਆ ਸੀਗਾ। ਨਾਕਾਬੰਦੀ ਦੌਰਾਨ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਮੋਟਰਸਾਈਕਲ ਭਜਾ ਲਿਆ। ਤਾਂ ਤੁਰੰਤ ਜਿਹੜਾ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ। ਤਾਂ ਚੈਕਿੰਗ ਦੇ ਦੌਰਾਨ ਜਿਹੜੀ ਆ ਇਹਨਾਂ ਪਾਸੋਂ ਵੱਡੀ ਮਾਤਰਾ 'ਚ ਜਿਹੜੀ ਹੈਰੋਇਨ ਬਰਾਮਦ ਹੋਈ ਆ। ਪਰ ਫਿਲਹਾਲ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ ਕਿ ਇਹ ਹੈਰੋਇਨ ਜਿਹੜੀ ਹੈ ਕਿੱਥੇ ਲੈ ਕੇ ਜਾ ਰਹੇ ਸੀਗੇ ਔਰ ਕਿੱਥੋਂ ਇਹ ਜਿਹੜੇ ਤਿੰਨ ਨੌਜਵਾਨ ਨੇ, ਇਹ ਦੱਸੇ ਜਾ ਰਹੇ ਕਿ ਫਰੀਦਕੋਟ ਦੇ ਹੀ ਰਹਿਣ ਵਾਲੇ ਨੇ। ਤੇ ਇਸ ਸੰਬੰਧੀ ਸਾਡੇ ਪੱਤਰਕਾਰ ਨੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਯੁੱਧ ਨਸ਼ਾ ਵਿਰੁੱਧ ਲਗਾਤਾਰ ਜਾਰੀ ਹੈ ਤੇ ਵੱਡੀ ਕਾਮਯਾਬੀ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੇ ਹੱਥ ਲਗਾਤਾਰ ਲੱਗ ਰਹੀ ਹੈ। ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਸੂਰਜ ਪ੍ਰਕਾਸ਼। ਇਸ ਵਕਤ ਸਾਡੇ ਨਾਲ ਡੀਐਸਪੀ ਤਰਲੋਚਨ ਜੀ ਮੌਜੂਦ ਨੇ। ਬਹੁਤ ਵੱਡੀ ਕਾਮਯਾਬੀ ਹੱਥ ਲੱਗੇ, ਪੂਰੀ ਜਾਣਕਾਰੀ ਲੈ ਰਹੇ ਨੇ। ਸਰ, ਇਸ ਵਕਤ ਕਿਸ ਤਰੀਕੇ ਦੀ ਕਾਮਯਾਬੀ ਜਿਹੜੀ ਹੈਗੀ ਹੈ ਪੁਲਿਸ ਦੇ ਹੱਥ ਲੱਗੀ ਹੈ?
ਜਿਹੜੀ ਸਾਡੇ ਫਰੀਦਕੋਟ ਸੀਏ ਟੀਮ ਇੰਸਪੈਕਟਰ ਅਮਰਿੰਦਰ ਸਿੰਘ ਦੇ ਅੰਡਰ ਸਬ ਇੰਸਪੈਕਟਰ ਸਾਡੇ ਚਰਨਜੀਤ ਸਿੰਘ ਸੀ, ਇਹਨਾਂ ਨੂੰ ਵੀਰੇਵਾਲ ਰੋਡ ਤੋਂ ਇੱਕ ਬਹੁਤ ਵਧੀਆ ਇਨਫੋਰਮੇਸ਼ਨ ਤੇ ਤਿੰਨ ਜਣਿਆਂ ਨੂੰ ਡਿਟੇਨ ਕੀਤਾ ਗਿਆ, ਜਿਨ੍ਹਾਂ ਦੇ ਇੱਕ ਮੋਟਰਸਾਈਕਲ ਤੇ ਰੋਕਿਆ ਗਿਆ, ਜਿਨ੍ਹਾਂ ਕੋਲੋਂ 1 ਕਿਲੋ 30 ਗ੍ਰਾਮ ਹੈਰੋਇਨ ਅਤੇ 20,000 ਰੁਪਈਆ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਜਿਹੜੀ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਜਿਹੜਾ ਰੋਹਿਤ ਕੁਮਾਰ ਹੈ, ਇਸ ਤੇ 4 ਮੁਕੱਦਮੇ ਦਰਜ ਨੇ ਤੇ ਇਹਦੇ ਵਿੱਚ 3 ਆਈਪੀਸੀ ਤੇ ਇੱਕ ਜਿਹੜਾ ਨਸ਼ੇ ਦਾ ਮੁਕੱਦਮਾ ਦਰਜ ਸੀਗਾ। ਇਹ ਕੁਝ ਟਾਈਮ ਹੀ ਪਹਿਲਾਂ ਜਿਹੜਾ ਉਸ ਮੁਕੱਦਮੇ ਚੋਂ ਜੇਲ੍ਹ ਚੋਂ ਬਾਹਰ ਆਇਆ ਤੇ ਜਿਹੜਾ ਦੂਜਾ ਸਾਥੀ ਹੈ ਅਮੀਰ ਸਿੰਘ, ਉਹ ਵੀ ਪਹਿਲਾਂ ਨਸ਼ੇ ਦੇ ਮੁਕੱਦਮੇ ਚੋਂ ਬੇਲ ਆਊਟ ਹੈ। ਤੇ ਤੀਸਰਾ ਜਿਹੜਾ ਬਲਰਾਜ ਸਿੰਘ, ਉਹ ਇਹਨਾਂ ਦਾ ਵੀ ਨਾਲ ਸਾਥੀ ਸੀ। ਜਿਹੜਾ ਤਿੰਨਾਂ ਨੂੰ ਜਿਹੜਾ ਇਹਨਾਂ ਗ੍ਰਿਫਤਾਰ ਕਰਕੇ ਬਹੁਤ ਵੱਡੀ ਮਾਤਰਾ ਵਿੱਚ ਜਿਹੜੀ ਇਹਨਾਂ ਤੋਂ ਰਿਕਵਰੀ ਕੀਤੀ ਗਈ ਤੇ ਇਹਨਾਂ ਨੂੰ ਜਿਹੜੀ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਜਿਹੜਾ ਇਹਨਾਂ ਨੂੰ ਦੌਰਾਨੇ ਰਿਮਾਂਡ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਜਿਹੜੀ ਇਸ ਲੈਵਲ ਦੀ ਇੰਨੀ ਵੱਡੀ ਕੰਸਾਈਨਮੈਂਟ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਦਾ ਸਪਲਾਈ ਕਰਨ ਦਾ ਕੀ ਤਰੀਕਾ ਸੀ, ਤੇ ਉਹ ਅਸੀਂ ਇਹਨੂੰ ਬ੍ਰੇਕ ਕਰਾਂਗੇ, ਕਿਉਂਕਿ ਜਿਹੜਾ ਪਿੱਛੇ ਬੜਾ ਸਮਗਲਰ ਸੀ ਉਹਨੂੰ ਵੀ ਬਹੁਤ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਕਿਸ ਤਰੀਕੇ ਦੀ ਟਿਪ ਸੀਗੀ ਇਹ ਵਾਲੀ? ਕਿਉਂਕਿ ਬਹੁਤ ਵੱਡੀ ਰਿਕਵਰੀ ਜਿਹੜੀ ਹੈਗੀ ਹੈ, ਕਾਫੀ ਜੇਕਰ ਆਪਾਂ ਪੈਸਿਆਂ ਦੀ ਗੱਲ ਕੀਤੀ ਤਾਂ ਬਹੁਤ ਵੱਡੀ ਅਮਾਉਂਟ ਦੀ ਰਿਕਵਰੀ ਹੋਏਗੀ ਇਹ ਵਾਲੀ, ਤਾਂ ਕਿਸ ਤਰੀਕੇ ਦੀ ਟਿਪ ਸੀਗੀ ਇਹ ਵਾਲੀ ਤੇ ਕੁਝ ਪਤਾ ਲੱਗ ਸਕਿਆ ਮੁੱਢਲੀ ਜਾਣਕਾਰੀ ਵਿੱਚ ਕਿ ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇਣੀ ਸੀ, ਕਿਵੇਂ ਸਪਲਾਈ ਚੇਨ ਚੱਲਦੀ ਸੀ ਇਹਨਾਂ ਦੀ?
ਬਿਲਕੁਲ, ਇਹ ਇੱਕ ਬਹੁਤ ਵੱਡੀ ਮਾਤਰਾ ਵਿੱਚ ਸਾਡੀ ਸੀਏ ਟੀਮ ਨੂੰ ਜਿਹੜੀ ਕਾਮਯਾਬੀ ਮਿਲੀ ਹੈ। ਇਹ ਹਮੇਸ਼ਾ ਹੀ ਜਿਹੜੀ ਹੁਣ ਪੁੱਛਗਿੱਛ ਜਿਹੜੀ ਸਾਡੀ ਜਿਹੜੀ ਬੇਸਿਕ ਪੁੱਛਗਿੱਛ ਇਹ ਸਾਹਮਣੇ ਆਇਆ ਵੀ ਇਹ ਆਪਣੇ ਬਾਰਡਰ ਲਾਈਨ ਤੋਂ ਜਿੱਥੋਂ ਹੈਰੋਇਨ ਸਪਲਾਈ ਹੁੰਦੀ ਹੈ, ਉੱਧਰੋਂ ਹੀ ਇਹ ਜਿਹੜੀ ਹੈਰੋਇਨ ਲੈ ਕੇ ਆਏ ਸੀ, ਕਿਉਂਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਕਿਉਂਕਿ ਅਸੀਂ ਉਸ ਸਮਗਲਰ ਤੱਕ ਬਹੁਤ ਜਲਦੀ ਪਹੁੰਚ ਜਾਵਾਂਗੇ, ਕਿਉਂਕਿ ਇਹ ਜਿਹੜੀ ਸਪਲਾਈ ਸੀ ਇਹ ਇੱਕ ਬਾਰਡਰ ਬੈਲਟ ਦੇ ਏਰੀਏ ਚੋਂ ਆਪਣੇ ਆਈ ਹੈ।
ਸਰ, ਇਹ ਕੌਣ ਲੋਕ ਨੇ? ਇੱਕ ਪਰਿਵਾਰਕ ਮੈਂਬਰ ਨੇ ਜਾਂ ਬਿਜ਼ਨਸ ਤੌਰ ਤੇ ਨੇ ਜਾਂ ਯਾਰ ਦੋਸਤ ਨੇ ਜਿਹੜੇ ਲੋਕ ਇਹ ਕੰਮ ਕਰ ਰਹੇ ਸੀ, ਇਸ ਵਕਤ ਗ੍ਰਿਫਤਾਰੀ ਜਿਹੜੀ ਹੋਈ ਹੈ?
ਇਹ ਤਿੰਨੇ ਹੀ ਆਪਸ 'ਚ ਇੱਕ ਯਾਰ ਦੋਸਤ ਨੇ, ਇਕੱਠੇ ਰਹਿੰਦੇ ਨੇ ਤੇ ਇਹ ਪਹਿਲਾਂ ਛੋਟੇ ਲੈਵਲ ਤੇ ਇਹ ਆਪਦਾ ਇਹ ਡਰੱਗਸ ਦਾ ਕੰਮ ਕਰਦੇ ਸੀ ਤੇ ਜਦੋਂ ਇਹ ਜੇਲ੍ਹ ਚੋਂ ਬਾਹਰ ਆਏ ਨੇ, ਨੈਚੁਰਲ ਗੱਲ ਇਹਨਾਂ ਦੇ ਕੋਈ ਲਿੰਕ ਕ੍ਰੀਏਟ ਹੋ ਜਾਂਦੇ ਨੇ ਜੇਲ੍ਹਾਂ ਜਾ ਕੇ ਜਾਂ ਇਸ ਤਰ੍ਹਾਂ ਆਪਣੇ ਸਾਥੀ ਨਵੇਂ ਮਿਲ ਜਾਂਦੇ ਨੇ। ਉਸ ਤੋਂ ਬਾਅਦ ਇਹਨੇ ਵੱਡੇ ਲੈਵਲ ਤੇ ਕੰਮ ਕਰਨਾ ਸ਼ੁਰੂ ਕਰਤਾ ਤੇ ਕਾਫੀ ਟਾਈਮ ਤੋਂ ਜਿਹੜੀ ਸਾਡੀ ਸੀਏ ਟੀਮ ਇਹਦੇ ਤੇ ਨਿਗਾਹ ਰੱਖ ਰਹੀ ਸੀ ਤੇ ਉਹਨੂੰ ਸਾਨੂੰ ਕਾਮਯਾਬੀ ਮਿਲੀ।
ਅਕਸਰ ਸਰ ਲੋਕ ਕਹਿੰਦੇ ਹੁੰਦੇ ਸੀਗੇ ਕਿ ਪੁਲਿਸ ਜਿਹੜਾ ਖਾਣ ਪੀਣ ਵਾਲਿਆਂ ਨੂੰ ਫੜ ਲੈਂਦੀ ਹੈ, ਪਰ ਐਡੀ ਵੱਡੀ ਰਿਕਵਰੀ ਖਾਣ ਪੀਣ ਵਾਲੀ ਨਹੀਂ ਹੋ ਸਕਦੀ। ਉਮੀਦ ਹੈ ਕਿ ਵੱਡੇ ਖੁਲਾਸੇ ਹੋ ਸਕਦੇ ਆਉਣ ਵਾਲੇ ਟਾਈਮ 'ਚ?
ਨਹੀਂ, ਬਿਲਕੁਲ, ਜਿਵੇਂ ਆਪਾਂ ਇਹਨੂੰ ਇਹ ਕਹਾਂਗੇ ਵੱਡਾ ਮਗਰਮੱਛ, ਇਹ ਵੱਡਾ ਮਗਰਮੱਛ ਹੈ, ਕਿਉਂਕਿ ਇਹ ਜਿਹੜੀ 1 ਕਿਲੋ 30 ਗ੍ਰਾਮ ਹੈਰੋਇਨ ਬਹੁਤ ਵੱਡੀ ਮਾਤਰਾ 'ਚ ਆਉਂਦੀ, ਛੋਟੇ ਜ਼ਿਲ੍ਹੇ ਦੇ ਵਿੱਚ ਇੰਨੀ ਵੱਡੀ ਰਿਕਵਰੀ ਹੋਣੀ ਸਾਡੇ ਫਰੀਦਕੋਟ ਪੁਲਿਸ ਨੂੰ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਹਮੇਸ਼ਾ ਹੀ ਸਾਨੂੰ ਵੱਡੇ ਮਗਰਮੱਛ ਜਾਂ ਵੱਡੇ ਸਪਲਾਇਰਾਂ ਦੇ ਉੱਤੇ ਧਿਆਨ ਦੇਣ ਨੂੰ ਕਹਿੰਦੇ ਨੇ, ਜਿਹੜੀ ਸਾਨੂੰ ਇਸ ਚੀਜ਼ 'ਚ ਕਾਮਯਾਬੀ ਮਿਲੀ।
Thank you very much. ਤਾਂ ਬਿਲਕੁਲ ਇਹ ਤਮਾਮ ਕਰਮਚਾਰੀ ਨੇ, ਤਮਾਮ ਟੀਮ ਹੈਗੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਜਿਹੜੀ ਹੈਗੀ ਹੈ ਕਾਬੂ ਕੀਤਾ ਇਹਨਾਂ ਲੋਕਾਂ ਨੂੰ, ਜੋ ਕਿ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਰਿਕਵਰੀ ਪੁਲਿਸ ਦੇ ਹੱਥ ਲੱਗੀ ਹੈ। ਵੱਡਾ ਮਗਰਮੱਛ ਦੀ ਗੱਲ ਕਹੀ ਜਾਵੇ ਤਾਂ ਉਸ ਤਰੀਕੇ ਦਾ ਇੱਕ ਵਿਅਕਤੀ ਜਿਹੜਾ ਇਹਨਾਂ ਦੇ 3 ਤੋਂ 4 ਲੋਕ ਨੇ ਜਿਹੜੇ ਕਾਬੂ ਕੀਤੇ ਗਏ ਨੇ ਅਤੇ ਵੱਡੀ ਰਿਕਵਰੀ ਇਸ ਵਕਤ ਪੁਲਿਸ ਦੇ ਹੱਥ ਲੱਗੀ ਹੈ। ਹਾਲ ਦੀ ਘੜੀ ਵੇਖਦੇ ਹਾਂ ਇਨਵੈਸਟੀਗੇਸ਼ਨ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ। ਫਰੀਦਕੋਟ ਤੋਂ ਕੈਮਰਾ ਪਰਸਨ ਵਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ।